ਪੰਜਾਬ ਨੰਬਰ ਦੀ FORTUNER ਆ ਬਾਈ ਮਿੱਤਰੋ ਤੁਹਾਡੇ ਵਾਸਤੇ, ਸਿਰਫ ਸਾਢੇ ਸੱਤ ਲੱਖ ਰੁਪਏ ਦੀ ਕਾਰ ਹੈ ਤੇ ਲੈ ਜਾਓ ਜੇ ਕਿਸੇ ਨੇ ਕਾਰ ਲੈਣੀ ਹੈ, ਹੈ ਨਾ।
ਡੀਜ਼ਲ ਦਾ ਟੈਂਕ ਬਾਈ ਇਹਦਾ ਵੀ ਫੁੱਲ ਦੇਵਾਂਗੇ। ਜਿਹੜਾ ਵੀ ਬੰਦਾ ਕੋਈ ਵੀ ਗੱਡੀ ਤੁਹਾਡੀ ਵੀਡੀਓ ਦੇਖ ਕੇ ਲੈਣਾ ਹੋਊਗਾ, ਆਪਾਂ ਟੈਂਕ ਤੇਲ ਦਾ ਫੁੱਲ ਦੇਵਾਂਗੇ, ਚਾਹੇ ਉਹ FORTUNER ਲੈ ਜੇ, ਚਾਹੇ ਉਹ ਆਲਟੋ ਲੈ ਜੇ।
ਠੀਕ ਹੈ, ਟੈਂਕ ਫੁੱਲ ਦਵਾਂ। ਠੀਕ ਹੈ, ਓਕੇ। ਹਾਂਜੀ ਮਿੱਤਰੋ ਬਾਈ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਆਏ ਪਿੰਡ ਭਟਾਲ ਖੁਰਦ ਬਾਈ, ਜ਼ਿਲ੍ਹੇ ਸੰਗਰੂਰ ਦੇ ਵਿੱਚ। ਬਾਈ ਹੋਰੀ ਅੱਜ ਆਪਣੇ ਨਾਲ ਨੇ ਤੇ ਬਾਈ ਹੋਰਾਂ ਦਾ ਕਾਰ ਬਾਜ਼ਾਰ ਦਾ ਨਾਮ ਆ ਨਿਰਮਾਣ ਕਾਰ ਬਾਜ਼ਾਰ ਬਾਈ। ਤੇ ਇੱਕ ਗੱਲ ਕਰਾਂ ਬਾਈ ਹਨਾ, ਬਾਈ ਹੋਰਾਂ ਨੇ ਕਰਿਆ ਨਵਾਂ ਕਾਰ ਬਾਜ਼ਾਰ ਬਾਈ ਹਨਾ, ਤੁਹਾਡੇ ਸਪੋਰਟ ਦੀ ਲੋੜ ਹੈਗੀ ਤੇ ਤੁਹਾਡੇ ਵਾਸਤੇ ਅੱਜ ਆਪਾਂ ਚੰਗੀਆਂ ਕਾਰਾਂ ਲੈ ਕੇ ਆਏਗੇ ਬਾਈ ਹਨਾ। ਛੇ ਸੱਤ ਕਾਰਾਂ ਰਹਿਣਗੀਆਂ ਤੇ ਸਾਰੀਆਂ ਕਾਰਾਂ ਬਾਈ ਹਨਾ ਬਾਈ ਹੋਰਾਂ ਤੋਂ ਪੁੱਛਦੇ ਆ ਵੀ ਕੰਡੀਸ਼ਨ ਕਿੱਦਾਂ ਦੀ ਹੈ ਤੇ ਪੇਪਰਾਂ ਦੀ ਕਿੱਦਾਂ ਰਹਿਣਗੀਆਂ ਬਾਈ ਹਨਾ। ਤੇ ਐਂਡ ਤੱਕ ਬਣੇ ਰਹੋ ਮੇਰਾ ਭਰਾ ਤੇ ਸਪੋਰਟ ਕਰੋ ਭਰਾ ਹੋਰਾਂ ਨੂੰ ਬਾਈ ਹਨਾ। ਨਵਾਂ ਕੰਮ ਹੈ ਪਿੰਡ ਦੇ ਵਿੱਚ ਬਾਈ ਹਨਾ, ਮੇਨ ਗੱਲ ਆ ਬਈ ਹਨਾ ਬਈ ਬਾਈ ਹੋਰਾਂ ਦੇ ਘਰ ਵੀ ਪਿੰਡ 'ਚ ਹੀ ਨੇ ਤੇ ਉਰੇ ਆਓ ਬਾਈ ਹਨਾ, ਘਰੇ ਬਹਿ ਕੇ ਡੀਲ ਕਰੋ ਬਾਈ ਹੋਰਾਂ ਦੇ, ਚਾਹ ਪਾਣੀ ਪੀਓ ਤੇ ਕਾਰ ਲੈ ਜਾਓ ਬਾਈ ਤੁਸੀਂ।
ਹਾਂਜੀ ਹਾਂਜੀ ਬਾਈ,
ਬਾਈ ਸਤਿ ਸ਼੍ਰੀ ਅਕਾਲ, ਸਵਾਗਤ ਹੈ ਵੀਰੇ ਪੇਜ ਦੇ ਉੱਪਰ ਹਨਾ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਨੇ? ਬਹੁਤ ਬਹੁਤ ਸਵਾਗਤ ਹੈ।
ਤੇ ਬਾਈ ਕਾਰਾਂ ਕਿੱਦਾਂ ਦੀ ਆ ਬਾਈ ਆਪਣੇ ਲਈ ਅੱਜ?
ਕਾਰਾਂ ਇੱਕ ਨੰਬਰ ਨੇ ਬਾਈ ਸਾਰੀਆਂ ਗੱਡੀਆਂ।
ਠੀਕ ਹੈ ਵੀਰੇ।
ਹਾਂਜੀ ਬਾਈ,
ਬਾਈ ਕੀ ਸੋਚ ਕੇ ਕਾਰ ਬਾਜ਼ਾਰ ਕਰਿਆ ਬਾਈ ਆਪਾਂ ਹਨਾ, ਨਵਾਂ ਕਰਿਆ ਮੈਂ ਤੁਹਾਨੂੰ ਦੱਸਿਆ,
ਬਸ ਬਾਈ ਵੀ ਚੱਲ
ਕੋਈ ਬਾਹਰ ਬੂਰ ਤਾਂ ਨਹੀਂ ਸੋਚਿਆ? ਬਾਹਰ ਦਾ ਕਰੇਜ ਹੀ ਬਹੁਤ।
ਬਾਹਰ ਦਾ ਸੋਚਿਆ ਬਾਈ ਯਾਰ ਵੀ ਪੱਚੀ ਤੀਹ ਲੱਖ ਲਾ ਕੇ ਬਾਹਰ ਜਾਵਾਂਗੇ, ਵੀ ਆਪਾਂ ਇੱਥੇ ਹੀ ਕੁਛ ਕਰ ਲਈਏ, ਬਾਹਰ ਜਾ ਕੇ ਵੀ ਦਿਹਾੜੀ ਵੀ ਕਰਨੀ ਆ, ਵੀ ਆਪਣਾ ਇੱਥੇ ਹੀ ਚੱਲ ਤੋਰੀ ਫੁਲਕਾ।
ਹਾਂ ਹਾਂ, ਓਕੇ ਬਾਈ। ਹਾਂ ਹਾਂ, ਉਰੇ ਮਾਲਕ ਬਣਦੀ ਏ ਲੈ ਬਾਈ ਹਨਾ।
ਹਾਂਜੀ ਹਾਂ ਬਾਈ, ਤੋਰੀ ਫੁਲਕਾ ਚੱਲੀ ਜਾਊਗਾ।
ਤੇ ਹੁਣ ਤੋਰੀ ਫੁਲਕਾ ਚਲਾਉਣਾ ਬਾਈ ਤੇ ਤੁਸੀਂ ਸਪੋਰਟ ਕਰਨੀ ਹੈ ਬਾਈ, ਔਰ ਤੁਹਾਨੂੰ ਚੰਗੀਆਂ ਕਾਰਾਂ ਦਵਾਂਗੇ ਬਾਈ ਹਨਾ। ਤੇ ਬਸ ਆਪਾਂ ਪਹਿਲੀ ਕਾਰ ਤੋਂ ਗੱਲਬਾਤ ਕਰਾਂਗੇ ਬਾਈ ਹਨਾ। ਤੇ ਪਹਿਲੀ ਅੱਜ ਆਪਣੇ ਲਵੇ ਆਲਟੋ ਹੈ, ਆਪਾਂ ਛੋਟੇ ਬਜਟ ਤੋਂ ਲੈ ਕੇ ਵੱਡੇ ਬਜਟ ਦੀਆਂ ਸਾਰੀਆਂ ਕਾਰਾਂ ਦਵਾਂਗੇ। ਪਹਿਲੀ ਵੀਰੇ ਆਲਟੋ ਕਿੰਨਾ ਮਾਡਲ ਹੈ ਇਹ ਆਪਣੇ ਲਵੇ?
ਇਹ ਵੀਰੇ ਗਿਆਰਾਂ ਬਟਾ ਬਾਰਾਂ ਹੈ।
ਗਿਆਰਾਂ ਬਟਾ ਬਾਰਾਂ।
ਹਾਂਜੀ ਵੀਰੇ,
ਗੁਰਪ੍ਰੀਤ ਬਾਈ ਕਾਰ ਨੂੰ ਦਿਖਾ ਦੇ ਇੱਕ ਵਾਰ ਚੰਗੀ ਤਰ੍ਹਾਂ। ਕਾਰ ਸਾਰੇ ਪਾਸੋਂ ਮੈਂ ਜਿਵੇਂ ਦੇਖ ਰਿਹਾ ਵੀ ਸਕ੍ਰੈਚਲੈਸ ਕਾਰ ਆ ਹਨਾ ਵੀਰੇ।
ਬੰਪਰ ਛੱਡ ਕੇ ਸਾਰੀ ਗੱਡੀ ਓਰੀਜਨਲ ਆ ਵੀਰੇ ਇਹ।
ਠੀਕ ਹੈ ਵੀਰੇ, ਚਲੋ।
ਹਾਂਜੀ, ਨਵੀਂ ਸਰਵਿਸ ਗੱਡੀ ਦੀ ਹੋਈ ਹੋਈ ਆ, ਸਾਰੇ ਪੇਪਰ ਕੰਪਲੀਟ ਨੇ ਪੱਚੀ ਤੱਕ।
ਹੂੰ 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 ਪੇਪਰ ਸਾਰੇ ਕੰਪਲੀਟ ਨੇ।
ਹਾਂਜੀ ਬਾਈ, ਨਵੇਂ ਟਾਇਰ ਆ
ਠੀਕ ਹੈ ਵੀਰੇ, ਓਕੇ। ਕੋਈ ਕਮੀ ਪੇਸ਼ੀ ਇੰਜਨ ਗੇਅਰ ਪੱਖੋਂ ਕੋਈ?
ਬਾਈ, ਆਪਣੀ ਗਾਰੰਟੀ ਹੈ ਇੰਜਣ ਸਾਰੀਆਂ ਗੱਡੀਆਂ ਦੀ, ਇੰਜਣ ਗੇਅਰ ਤੇ ਐਕਸੀਡੈਂਟ ਦੀ ਸਾਰੀਆਂ ਗੱਡੀਆਂ ਦੀ ਜ਼ਿੰਮੇਵਾਰੀ ਹੈ।
ਹਾਂਜੀ ਹਾਂ, ਠੀਕ ਹੈ ਵੀਰੇ, ਓਕੇ। ਲੈ ਬਈ ਅਲਾਏ ਕਾਰ ਨੂੰ ਲੱਗੇ ਨੇ, ਟਾਇਰਾਂ ਦੀ ਕੰਡੀਸ਼ਨ ਚੰਗੀ ਪਈ ਹੈ ਬਾਈ ਹਨਾ। ਤੇ ਬਾਕੀ ਆਓ ਬਾਈ ਜੇ ਕਿਸੇ ਨੇ ਇਹ ਕਾਰ ਲੈਣੀ ਹੈ। ਰੇਟ ਵੀਰੇ ਕਿੰਨਾ ਕੁ ਰੱਖਿਆ ਇਹਦਾ?
ਇਹਦਾ ਰੇਟ ਲਿਖਿਆ ਬਾਈ ਇੱਕ ਲੱਖ ਅੱਸੀ ਹਜ਼ਾਰ।
ਇੱਕ ਲੱਖ ਅੱਸੀ ਹਜ਼ਾਰ ਰੁਪਿਆ।
ਹਾਂਜੀ ਬਾਈ, ਐਨ ਓ ਸੀ ਕਟਵਾ ਕੇ ਦੇਵਾਂਗੇ ਸਾਰੀ ਗੱਡੀਆਂ ਦੀ।
ਐਨ ਓ ਸੀ ਦੇ ਦੋਗੇ ਤੁਸੀਂ ਹਨਾ? ਠੀਕ ਹੈ ਵੀਰੇ। ਤੇ ਫਰੰਟ ਸ਼ੀਸ਼ਾ ਬਾਈ ਹਨਾ ਇਹਦਾ ਕਾਰ ਦਾ ਜਿਹੜਾ ਨਾਲ ਦਾ ਹੀ ਆ, ਜਿਵੇਂ ਮੈਂ ਦੇਖ ਰਿਹਾ ਹੈਗਾ ਬਾਈ ਹਨਾ।
ਹਾਂਜੀ ਬਾਈ, ਹਾਂਜੀ ਹਾਂਜੀ ਬਾਈ,
ਮੇਨ ਗੱਲ ਹੁੰਦੀ ਹੈ ਵੀ ਯਾਰ ਫਰੰਟ ਸ਼ੀਸ਼ਾ ਅਗਰ ਨਾਲ ਦਾ ਨਾ ਤਾਂ ਮਤਲਬ ਵੀ ਉਹ ਲਗਭਗ ਕਲੀਅਰ ਹੋ ਜਾਂਦਾ ਵੀ ਇਹ ਲੱਗੀ ਨਹੀਂ ਹੋਈ ਕਾਰ ਹਨਾ ਬਾਈ।
ਬਿਲਕੁਲ। ਹਾਂਜੀ ਹਾਂਜੀ ਬਾਈ, ਹਾਂਜੀ।
ਤੇ ਅਗਲੀ ਕਾਰ ਵੀਰੇ ਆਪਣੇ ਲਵੇ ਹੈਗੀ ਕਾਲੀ ਐਕਸ ਯੂ ਵੀ ਹੈਗੀ ਪੰਜ ਸੌ, ਇਹ ਬਹੁਤ ਘੱਟ ਮਿਲਦੀਆਂ ਨੇ।
ਡਬਲਯੂ ਸਿਕਸ,
ਕਾਲੀ ਸਕਾਰਪੀਓ ਹੋ ਗਈ, ਵਰਨਾ ਹੋ ਗਈ ਤੇ ਕਾਲੀ ਐਕਸ ਯੂ ਵੀ ਹੋ ਗਈ ਬਾਈ ਹਨਾ।
ਹਾਂਜੀ, ਐਕਸ ਯੂ ਵੀ ਹੋ ਗਈ। ਹਾਂਜੀ ਹਾਂਜੀ ਬਾਈ,
ਤੇ ਕਾਰ ਸੋਹਣੀ ਆ ਬਾਈ ਹਨਾ। ਅਲਾਏ ਮੇਨ ਚੈੱਕ ਕਰੋ ਤੁਸੀਂ ਕਾਰ ਦੇ ਬਾਈ ਹਨਾ, ਅਲਾਏ ਬਹੁਤ ਸੋਹਣੇ ਨੇ, ਬਿਲਕੁਲ ਨਵੇਂ ਬਾਈ ਹਾਂ।
ਨਵੇਂ ਲਾਏ ਲਵਾਇਆ ਵੀਰੇ ਨਿਓ ਦੇ। ਹਾਂਜੀ ਹਾਂਜੀ ਬਾਈ, ਹਾਂਜੀ।
ਠੀਕ ਹੈ ਵੀਰੇ। ਤੇ ਟਾਇਰ ਬਾਈ ਚੰਗੇ ਪਏ ਨੇ ਕਾਰ ਦੇ?
ਟਾਇਰ ਵੀ ਤੁਹਾਡੇ ਸਾਹਮਣੇ ਆ, ਦੇਖ ਲਓ, ਟਾਇਰ ਵੀ ਨੱਬੇ ਪੈਸੇ ਟਾਇਰ ਪਏ ਆ।
ਠੀਕ ਹੈ ਵੀਰੇ। ਤੇ ਬਾਈ ਹਨਾ ਤੁਸੀਂ ਕੁਝ ਨਹੀਂ ਕਰਾਉਣਾ, ਬਸ ਉਹੀ ਗੱਲ ਕਹਿੰਦੇ ਵੀ ਨਾਮ ਕਰਾਓ ਤੇ ਕਾਰ ਚਲਾਓ,
ਹਾਂਜੀ ਬਾਈ, ਸਾਰੀ ਗੱਡੀਆਂ ਦੀ ਬਾਈ ਨਵੀਂ ਸਰਵਿਸ ਹੋਈ ਹੋਈ ਆ ਸਾਰੀਆਂ ਦੀ।
ਸਰਵਿਸ ਵੀ ਡਨ ਹੈ। ਠੀਕ ਹੈ ਵੀਰੇ।
ਹਾਂ, ਜਿਹੜੀ ਮਰਜ਼ੀ ਕਾਰ ਲੈ ਜਾਓ, ਸਾਰੀਆਂ ਸਰਵਿਸ ਡਨ ਆ।
ਹੂੰ ਹੂੰ ਅੱਛਾ ਵੇਰੀਐਂਟ ਕਿਹੜਾ ਵੀਰੇ ਇਹ?
ਇਹ ਡਬਲਯੂ ਸਿਕਸ ਵੀਰੇ।
ਡਬਲ ਸਿਕਸ।
ਹਾਂਜੀ, ਓਨਰ ਫਸਟ ਹੈ ਵੀਰੇ, ਐਨ ਓ ਸੀ ਇਹਦੀ ਵੀ ਕਟਵਾ ਕੇ ਦੇਵਾਂਗੇ।
ਤੇ ਓਨਰ ਕਿੰਨਵੇਂ ਇਹ? ਫਸਟ ਓਨਰ, ਠੀਕ ਹੈ, ਓਕੇ। ਤੇ ਬਈ ਹਨਾ ਕਾਰ ਦੀ ਕੰਡੀਸ਼ਨ ਚੰਗੀ ਹੈ ਤੇ ਇਹ ਐਵਰੇਜ ਮੇ ਵੀ ਸਕਾਰਪੀਓ ਨਾਲ ਵੱਧ ਦਿੰਦੀ ਹੈ ਹਨਾ।
ਹਾਂਜੀ ਬਾਈ, ਹਾਂਜੀ ਹਾਂਜੀ ਬਾਈ, ਹਾਂਜੀ।
ਠੀਕ ਹੈ ਵੀਰੇ। ਇਹ ਇੰਜਣ ਇਹਦਾ ਬਈ ਉਨਾ ਹੀ ਹੁੰਦਾ ਕਿ ਘੱਟ ਹੁੰਦਾ ਸਕਾਰਪੀਓ ਨਾਲੋਂ?
ਇਹਦਾ ਇੰਜਨ ਸ਼ਾਇਦ ਥੋੜਾ ਘੱਟ ਹੁੰਦਾ ਉਹਦੇ ਨਾਲੋਂ।
ਠੀਕ ਹੈ ਵੀਰੇ।
ਹਾਂਜੀ ਬਾਈ,
ਤੇ ਬਾਈ ਹਨਾ ਤੁਸੀਂ ਆਓ ਤੇ ਵਿਜ਼ਿਟ ਕਰ ਲਿਓ, ਤੇ ਬਾਈ ਹੋਰਾਂ ਦਾ ਪੇਜ ਵੀ ਹੈ ਬਾਈ ਹਨਾ ਇੰਸਟਾਗ੍ਰਾਮ ਦੇ ਉੱਤੇ, ਤੁਸੀਂ ਉਹ ਵੀ ਜਾ ਕੇ ਫੋਲੋ ਕਰ ਲਿਓ ਬਾਈ ਹਨਾ। ਤੇ ਤੁਹਾਨੂੰ ਬਾਈ ਹੋਰੀ ਚੰਗੇ ਚੰਗੇ ਕਾਰਾਂ ਦਾ ਜਿਹੜੀ ਆਉਂਦੀ ਰਹਿਣੀ ਉਹ ਡਿਟੇਲ ਦਿੰਦੇ ਰਹਿੰਦੇ ਨੇ ਬਾਈ ਹੋਰੀ।
ਡਿਟੇਲ ਪਾਉਂਦੇ। ਹਾਂਜੀ,
ਤੇ ਇਹ ਬਾਈ ਪੇਂਟ ਸ਼ੇਂਟ ਹੈ ਕੁਛ ਮਾੜੀ ਮੋਟੀ?
ਬੰਪਰ ਸ਼ੰਪਰ ਇਹਦੇ ਆ ਵੀਰੇ।
ਠੀਕ ਹੈ ਵੀਰੇ।
ਬਾਕੀ ਨਾ ਇਹਦੇ ਜਿਵੇਂ ਆਹ ਦੇਖੋ, ਤੁਸੀਂ ਦੇਖ ਸਕਦੇ ਹੋ, ਆਹ ਸਕ੍ਰੈਚ ਸਕਰੂਚ ਆ, ਐਂ ਹੀ ਪਏ ਆ, ਬਸ ਆਪਾਂ ਰਮਿੰਗ ਪਾਲਿਸ਼ ਕਰਵਾਈ ਹੈ ਗੱਡੀ, ਹੋਰ ਕੁਝ ਨਹੀਂ ਕਰਵਾਇਆ।
ਹਾਂਜੀ ਹਾਂ ਬਾਈ, ਕਾਲੀ ਕਾਰ ਤਾਂ ਹੈ ਇਦਾਂ ਦੀ ਹੈ ਬਾਈ ਹਨਾ, ਹਵਾ ਵੀ ਲੰਘ ਜੇ ਲਵੋਂ ਦੀ ਤਾਂ ਸਕ੍ਰੈਚ ਪਾ ਜਾਂਦੀ ਹੈ।
ਬਿਲਕੁਲ ਬਿਲਕੁਲ ਬਾਜੀ।
ਆਪਾਂ ਰੱਖੀ ਹੋਈ ਹੈ ਬਾਈ ਹਨਾ ਕਾਲੀ ਕਾਰ ਤਾਂ ਤੁਹਾਨੂੰ ਪਤਾ ਹੈਗਾ ਵੀ ਚੌਵੀ ਘੰਟੇ ਇਹ ਕੱਪੜਾ ਭਾਲਦੇ ਵੀ ਮੇਰੇ ਤੇ ਕੱਪੜਾ ਮਾਰੀ ਚੱਲੋ ਬਾਈ ਹਨਾ।
ਹਾਂਜੀ ਹਾਂ ਹਾਂ, ਬਸ ਹੁਣ ਤੁਸੀਂ ਦੇਖ ਲਓ, ਤੁਹਾਡੇ ਸਾਹਮਣੇ ਸਾਰੀਆਂ ਸਾਫ਼ ਕਰਕੇ ਖੜਾਈਆਂ ਜੀ, ਹੁਣ ਦੇਖ ਲਓ।
ਹਾਂ, ਹੁਣ ਮਿੱਟੀ ਪੈ ਰਹੀ ਹੈ ਬਾਈ ਹਨਾ।
ਹਾਂ, ਰੋਡ ਕਰਕੇ ਮਿੱਟੀ ਪਈ ਜਾਂਦੀ ਹੈ।
ਮਾਡਲ ਸੀ ਦੋ ਹਜ਼ਾਰ ਚੌਦਾਂ, ਓਨਰ ਫਸਟ, ਇਹ ਸਰਵਿਸ ਤੁਹਾਡੀ ਹੋਈ ਹੋਈ ਆ।
ਚੌਦਾਂ ਫਸਟ ਓਨਰ। ਹਾਂਜੀ ਬਾਈ, ਸਰਵਿਸ ਹੋਈ ਹੈ।
ਤੇ ਰੇਟ ਇਹਦਾ
ਰੇਟ ਇਹਦਾ ਹੈਗਾ ਵੀਰੇ ਪੰਜ ਲੱਖ ਪੰਦਰਾਂ ਹਜ਼ਾਰ।
ਪੰਜ ਲੱਖ ਪੰਦਰਾਂ ਹਜ਼ਾਰ ਰੁਪਈਆ ਬਾਈ।
ਹਾਂਜੀ ਬਾਈ,
ਤੇ ਮਾਨਦਾਨ ਤੁਹਾਡਾ ਬਈ ਮੌਕੇ ਤੇ ਹੋ ਜਾਊਗਾ ਹਨਾ, ਆਇਓ।
ਤੁਹਾਡਾ ਨਾਂ ਲੈ ਕੇ ਆਊਗਾ ਬਾਈ ਜਿਹੜਾ, ਪੂਰਾ ਮਾਣ ਤਾਣ ਕਰਕੇ ਤੋਰਾਂਗੇ।
ਠੀਕ ਹੈ ਵੀਰੇ।
ਇੱਕ ਆਪਾਂ ਹੋਰ ਅੱਜ ਆਫਰ ਦਿੰਦੇ ਆ ਤੁਹਾਡੇ ਪੇਜ ਤੇ, ਜਿਹੜਾ ਵੀ ਬੰਦਾ ਕੋਈ ਵੀ ਗੱਡੀ ਤੁਹਾਡੀ ਵੀਡੀਓ ਦੇਖ ਕੇ ਲੈਣ ਆਊਗਾ, ਆਪਾਂ ਟੈਂਕ ਤੇਲ ਦਾ ਫੁੱਲ ਦੇਵਾਂਗੇ, ਚਾਹੇ ਉਹ FORTUNER ਲੈ ਜੇ, ਚਾਹੇ ਉਹ ਆਲਟੋ ਲੈ ਜੇ।
ਹਾਂਜੀ ਹਾਂਜੀ ਠੀਕ ਹੈ, ਟੈਂਕ ਫੁੱਲ ਦਵਾਂ। ਠੀਕ ਹੈ, ਓਕੇ, ਚਾਹੇ ਪੈਟਰੋਲ ਹੋਵੇ ਚਾਹੇ ਡੀਜ਼ਲ ਹੋਵੇ।
ਹਾਂਜੀ ਬਾਈ, ਚਾਹੇ ਪੈਟਰੋਲ ਚਾਹੇ ਡੀਜ਼ਲ।
ਠੀਕ ਹੈ ਬਾਈ।
ਹਾਂਜੀ ਹਾਂਜੀ ਵੀਰੇ, ਇਹ ਚੌਦਾਂ ਦਸੰਬਰ ਦੀ ਦੀ ਗੱਡੀ ਹੈ ਵੀਰੇ।
ਅਗਲੀ ਵਰਨਾ ਆ ਗਈ ਆਪਣੇ ਲਵੇ। ਇਹ ਵੀਰੇ ਮਾਡਲ ਚੌਦਾਂ ਦੀ ਦਸੰਬਰ ਦੀ ਹੈ।
ਹਾਂਜੀ ਵੀਰੇ, ਅਲਰਟ।
ਠੀਕ ਹੈ ਵੀਰੇ। ਇਹ ਐਸ ਐਕਸ ਆ ਨਾ, ਦੋ ਏਅਰ ਬੈਗ ਵਾਲੀ।
ਹਾਂਜੀ, ਇੱਕ ਪੁਆਇੰਟ ਛੇ। ਹਾਂਜੀ, ਦੋ ਹਜ਼ਾਰ ਬੈਗ ਵਾਲੀ।
ਓਕੇ, ਤੇ ਬਈ ਕਾਰ ਚੈੱਕ ਕਰ ਲਓ ਬਈ ਹਨਾ, ਕਾਰ ਅੰਦਰੋਂ ਬਹੁਤ ਸੋਹਣੀ ਹੋਈ, ਸੀਟ ਕਵਰ ਵੀ ਬੜੇ ਸੋਹਣੇ ਬਈ ਕਾਰ ਦੇ ਬਾਹਰ।
ਸੀਟ ਕਵਰ ਨਵੇਂ ਪਾਏ ਆ ਬਾਈ।
ਠੀਕ ਹੈ ਵੀਰੇ।
ਹਾਂਜੀ ਬਾਈ,
ਤੇ ਬਈ ਕਾਰ ਦੇ ਅਲਾਏ, ਸੀਟ ਕਵਰ, ਬਾਕੀ ਬਈ ਚਲਾਵਾ ਚੰਗਾ ਕਰਦਾ।
ਆਪਣੀ ਗਰੰਟੀ ਆ ਬਾਈ ਇੰਜਨ ਗੇਅਰ ਐਕਸੀਡੈਂਟ ਦੀ।
ਠੀਕ ਆ ਬਈ, ਓਕੇ।
ਹਾਂਜੀ ਬਾਈ, ਅਲਾਈ ਇਹਦੇ ਵੀ ਡੱਬਾ ਬੰਦ ਪਏ ਹੋਏ ਆ ਬਾਈ।
ਤੇ ਓਕੇ, ਤੇ ਗੁਰਪ੍ਰੀਤ ਇੱਕ ਵਾਰ ਆਇਆ ਮਾੜਾ, ਇੱਕ ਵਾਰ ਬਾਈ ਹਨਾ ਤੁਹਾਨੂੰ ਦੁਬਾਰਾ ਦਿਖਾ ਦਾਂ ਬਈ ਹਨਾ, ਚੈੱਕ ਕਰੋ ਬਾਈ।
ਹਾਂਜੀ ਬਾਈ,
ਇਹ ਚੀਜ਼ ਆ ਵੀ, ਇਹ ਚੀਜ਼ ਨਾ ਸਾਫ਼ ਹੈ ਇਹਦੇ, ਇਹ ਆਪਾਂ ਇਹੀ ਦੇਖਣ ਦੇ ਵੀ ਗੋਡੇ ਪਿੱਲਰ ਸਾਫ਼ ਹੁੰਦੇ ਨੇ, ਠੀਕ ਹੈ ਨਾ।
ਹਾਂਜੀ ਹਾਂਜੀ ਬਾਈ, ਹਾਂ ਬਸ ਬਿਲਕੁਲ ਬਿਲਕੁਲ ਵੀਰੇ।
ਇਹਦਾ ਬਾਈ ਬੋਨਟ ਖੋਲਦੀ ਕਿਰਾ, ਤੇ ਬਾਈ ਬੋਨਟ ਖੋਲ ਕੇ ਦਿਖਾ ਨਾ ਤੁਹਾਨੂੰ ਰੈਂਡਮਲੀ ਬਈ ਹਨਾ, ਕੋਈ ਗੱਲ ਵੀ ਨਹੀਂ ਹੋਈ ਸਾਡੀ ਵੀ ਅਸੀਂ ਬੋਨਟ ਖੋਲਣਾ ਜਾਂ ਨਹੀਂ ਖੋਲਣਾ।
ਹਾਂਜੀ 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 ਵੀਰੇ,
ਤੇ ਤੁਹਾਨੂੰ ਦਿਖਾਓ ਬਾਈ ਹਨਾ, ਆਹ ਦੇਖੋ, ਆਹ ਕੰਡੀਸ਼ਨ ਹੈਗੀ, ਕੋਈ ਕਮੀ ਨਹੀਂ, ਕੋਈ ਪੇਸ਼ੀ ਨਹੀਂ ਬਾਈ ਹਨਾ।
ਇਹ ਤਾਂ ਬਸ ਅਚਾਨਕ ਹੀ। ਆਹ ਦੇਖ ਲਓ ਜੀ,
ਬਸ ਤੁਸੀਂ ਆਓ।
ਨਵੀਂ ਬੈਟਰੀ ਪਈ ਹੈ ਬਾਈ।
ਹੂੰ ਜੇ ਆਪਾਂ ਕਹਿੰਦੇ ਨਾ ਵੀ ਐਚ ਆਰ ਦੀਆਂ ਕਾਰਾਂ ਬਾਈ ਹਨਾ, ਰਸਟਿੰਗ ਲੱਗੀ ਹੁੰਦੀ ਹੈ, ਆਹ ਦੇਖੋ।
ਇਹ ਲੋਕਲ ਨੰਬਰ ਦੀ ਹੈ ਵੀਰੇ, ਕੈਥਲ ਦੀ ਗੱਡੀ ਹੈ ਇਹ।
ਠੀਕ ਹੈ ਵੀਰੇ, ਕੈਥਲ ਦੀ ਕਾਰ ਆ ਬਾਈ ਹਨਾ, ਉਹ ਤਾਂ ਨੇੜੇ ਹੀ ਆ ਆਪਣੇ ਬਾਈ ਹਨਾ।
ਹਾਂਜੀ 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 ਹਾਂ ਬਾਈ, ਲੋਕਲ ਹੀ ਆਪਣੇ।
ਤੇ ਕਾਰ ਲਿਜਾ ਸਕਦੇ ਹੋ ਬਾਈ ਤੁਸੀਂ। Verna S X double air bag ਦੇ ਵਿੱਚ, ਓਨਰ ਫਸਟ ਸੈਕਿੰਡ ਵੀਰੇ?
ਫਸਟ ਵੀਰੇ।
ਫਸਟ।
ਹਾਂਜੀ, ਇਹਦਾ ਵੀਰੇ ਸਾਢੇ ਚਾਰ ਲੱਖ,
ਕਿੰਨਾ ਰੇਟ ਰੱਖਿਆ ਇਹਦਾ ਕਾਰ ਦਾ? ਸਾਢੇ ਚਾਰ ਲੱਖ, ਚੌਦਾਂ ਮਾਡਲ ਦਾ, ਦਸੰਬਰ ਦੀ।
ਚੌਦਾਂ ਦਸੰਬਰ ਤੀਹ ਦੀ।
ਬਾਈ ਰੇਟ ਚੈੱਕ ਕਰ ਲਿਓ ਬਾਈ, ਰੇਟ ਵੀ ਬਹੁਤ ਜਾਇਜ਼ ਹੀ ਆ ਬਾਈ ਹਨਾ। ਸਾਢੇ ਚਾਰ ਲੱਖ ਰੁਪਈਆਂ ਦੇ ਵਿੱਚ ਐਨ ਓ ਸੀ ਤੁਹਾਨੂੰ ਮਿਲ ਜੂ, ਡੀਜ਼ਲ ਦਾ ਟੈਂਕ ਤੁਹਾਨੂੰ ਫ੍ਰੀ ਮਿਲ ਜਾਣਾ, ਨਾਲ ਇੰਸ਼ੋਰੈਂਸ ਹੈਗਾ, ਇੰਸ਼ੋਰੈਂਸ ਵੀ ਕਰਵਾ ਕੇ ਦੇ ਦਿਓ ਬਾਈ ਹਨਾ।
ਹਾਂਜੀ, ਇੰਸ਼ੋਰੈਂਸ ਕਰਵਾ ਕੇ ਦੇ ਦਾਂਗੇ। ਹਾਂਜੀ ਬਾਈ,
ਤੇ ਬਸ ਇਹ ਆ ਬਾਈ ਹਨਾ ਕਾਰ ਦਾ ਰੇਟ। ਤੇ ਬਾਈ ਅਗਰ ਦੇਖੋ ਹੁਣ ਮੈਂ ਗੱਲ ਕਰਾਂ ਵੀ ਚਾਰ ਸਾਢੇ ਚਾਰ ਲੱਖ ਕਈ ਵਾਰ ਨਹੀਂ ਹੁੰਦਾ, ਲੋਨ ਦਾ ਫਿਰ ਹੈਗਾ ਕੁਛ?
ਲੋਨ ਕਰਵਾ ਦਾਂਗੇ ਬਾਈ।
ਲੋਨ ਕਰਵਾ ਦੇਣਗੇ ਬਾਈ ਹੋਰੀ ਹਨਾ ਬਾਈ, ਕੋਈ ਗੱਲ ਨਹੀਂ।
ਹਾਂਜੀ ਹਾਂਜੀ,
ਤੇ ਅਗਲੀ ਆ ਗਈ ਸਕਾਰਪੀਓ ਬਾਈ, ਓਲਡ ਸ਼ੇਪ ਦੀ ਆਪਣੇ ਲਵੇ। ਇਹ ਵੀਰੇ ਮਾਡਲ?
ਇਹ ਤੇਰਾਂ ਬਟਾ ਚੌਦਾਂ ਹੈ, ਰਜਿਸਟ੍ਰੇਸ਼ਨ ਹੈ ਜੀ ਚੌਦਾਂ ਦਸੰਬਰ ਦੀ ਇਹਦੀ ਵੀ।
ਠੀਕ ਹੈ ਵੀਰੇ।
ਹਾਂਜੀ,
ਤੇ ਬਾਈ ਕਾਰ ਦੇ ਅਲਾਏ ਚੈੱਕ ਕਰੋ, ਅਲਾਏ ਸੋਹਣੇ ਪਾਏ।
ਅਠਾਰਾਂ ਇੰਚ ਅਲਾਏ ਲੱਗੇ ਹੋਏ ਆ ਵੀਰੇ ਇਹਨੂੰ।
ਠੀਕ ਹੈ ਵੀਰੇ।
ਹਾਂਜੀ, ਸੀਟ ਕਵਰ ਵਗੈਰਾ ਇਹਦੇ ਵੀ ਨਵੇਂ ਲੱਗੇ ਹੋਏ ਆ।
ਤੇ ਕਾਰ ਚੈੱਕ, ਠੀਕ ਹੈ ਵੀਰੇ।
ਹਾਂਜੀ ਬਾਈ,
ਸੀਟ ਕਵਰ ਬਾਈ ਹਨਾ ਇਹਦੇ ਨਵੇਂ ਲੱਗੇ ਹੋਏ ਨੇ ਤੇ ਪੁਰਾਣੀ ਸ਼ੇਪ ਦੇ ਵਿੱਚ ਆ ਬਈ ਹਨਾ।
ਹਾਂਜੀ ਹਾਂ, ਬਾਕੀ ਸੀਡੀ ਸੂਡੀ ਬੇਸ ਬੂਸ ਸਾਰਾ ਕੁਝ ਲੱਗਿਆ ਇਹਦੇ ਵਿੱਚ ਵੀ।
ਜਿਹੜਾ ਕੋਈ ਹੂੰ ਜਿਹੜਾ ਕੋਈ ਪੁਰਾਣੀ ਸ਼ੇਪ ਭਾਲਦਾ ਬਈ ਕਾਰ, ਤਾਂ ਆਹ ਵਾਲੀ ਕਾਰ ਤੁਸੀਂ ਲੈ ਕੇ ਜਾ ਸਕਦੇ ਹੋ।
ਬੜੇ ਜਾਇਜ਼ ਰੇਟ 'ਚ ਗੱਡੀ ਦੇ ਦਾਂਗੇ ਬਾਈ।
ਓਕੇ, ਚੌਦਾਂ ਮਾਡਲ ਹੈ ਨਾ, ਦਸੰਬਰ ਦੀ ਸੀ ਕਿੱਥੋਂ ਸੀ ਕਹਿੰਦੀ, ਐਂਡ ਦੀ ਹੈ ਬਈ ਹਨਾ, ਦਸੰਬਰ ਦੀ।
ਹਾਂਜੀ ਵੀਰੇ। ਹਾਂ, ਦਸੰਬਰ ਦੀ ਵੀਰੇ।
ਇਸ ਤੋਂ ਬਾਅਦ ਨਵੀਂ ਸ਼ੇਪ ਸ਼ੁਰੂ ਹੋ ਗਈ ਸੀਗੀ।
ਹਾਂਜੀ ਹਾਂਜੀ।
ਤੇ ਓਨਰ ਕਿੰਨੇ ਮੈਂ ਫਸਟ ਸੈਕਿੰਡ?
ਫਸਟ ਫਸਟ ਹਾਂਜੀ, ਇਹਦੇ ਵੀ ਇੰਨੇ ਸੌ ਕਟਵਾ ਕੇ ਦੇ।
ਫਸਟ ਓਨਰ ਹੈ। ਐਨਓਸੀ ਕਟਾ ਦਾਂਗੇ। ਕਿੰਨਾ ਰੇਟ ਰੱਖਿਆ ਦਾ ਵੀਰੇ?
ਇਹਦਾ ਤਿੰਨ ਪੈਂਟ ਵੀਰੇ।
ਤਿੰਨ ਲੱਖ ਪੈਂਹਠ ਹਜ਼ਾਰ ਰੁਪਈਏ ਚ। ਲੈ ਵੀ ਚੌਦਾਂ ਮਾਡਲ ਤਿੰਨ ਲੱਖ ਪੈਂਹਠ ਹਜ਼ਾਰ ਚ ਸਕਾਰਪੀਓ ਕਾਰ ਆ ਬਈ ਹਨਾ।
ਹਾਂਜੀ
ਤੇ ਚਾਹੇ ਤੁਸੀਂ ਇਹਨੂੰ ਨਵੀਂ ਸ਼ੇਪ ਚ ਕਨਵਰਟ ਵੀ ਕਰਾ ਲਓ ਤਾਂ ਵੀ ਇਹਦੇ ਮਤਲਬ ਪੰਜਾਹ ਸੱਠ ਹਜ਼ਾਰ ਰੁਪਏ ਲੱਗਣਾ, ਸਕਾਰਪੀਓ ਦੂਜੀ ਚੇਂਜ ਹੋ ਜਾਊਗੀ ਬਈ ਹਨਾ।
ਹਾਂਜੀ ਹਾਂ ਬਾਈ, ਬਿਲਕੁਲ ਬਿਲਕੁਲ।
ਤੇ ਨਵੀਂ ਸ਼ੇਪ ਦੀ ਕਾਰ ਆ ਬਈ ਆਪਣੇ ਲਵੇ ਹਨਾ, ਹੋ ਜਾਣੀ ਆ।
ਹਾਂਜੀ
ਤੇ ਅਗਲੀ ਤੁਹਾਨੂੰ ਆਪਾਂ FORTUNER ਦੇ ਰਹੇ ਹਾਂ ਬਈ ਹਨਾ, ਸਾਰੇ ਸੈਗਮੈਂਟ ਨੇ ਬਾਈ ਹੋਰਾਂ ਲਵੇ, ਤੇ ਜਿਹੜੀ ਜਿਹੜੀ ਮਾਰਕੀਟ 'ਚ ਡਿਮਾਂਡ ਚੱਲਦੀ ਹੈਗੀ ਉਹ ਕਾਰ ਆਪ ਆਪਣੇ ਲਵੇ ਖੜੀਆਂ।
ਹਾਂਜੀ।
FORTUNER ਕਿੰਨਾ ਮਾਡਲ ਹੈ ਵੀਰੇ ਇਹ?
ਇਹ ਦਸ ਬਟਾ ਗਿਆਰਾਂ ਵੀਰੇ।
ਇਹ ਸ਼ੇਪ ਕਨਵਰਟ ਕਰੀ ਹੋਈ ਆ।
ਹਾਂਜੀ ਵੀਰੇ।
ਓਕੇ ਬਾਈ ਹਨਾ, ਕਨਵਰਟਡ ਹੈਗੀ, ਤੁਸੀਂ ਜੱਜ ਨਹੀਂ ਕਰ ਸਕਦੇ ਬਾਈ ਹਨਾ, ਪਤਾ ਨਹੀਂ ਲੱਗਦਾ।
ਹਾਂਜੀ ਹਾਂ, ਪਤਾ ਨਹੀਂ ਲੱਗਦਾ, ਮਾਡਲ ਤੋਂ ਬੰਦਾ ਜੱਜ ਕਰ ਸਕਦਾ ਵੀ ਹਾਂ ਕਨਵਰਟ ਹੋਊਗੀ।
ਹਾਂ ਠੀਕ ਹੈ ਵੀਰੇ।
ਹਾਂਜੀ ਹਾਂਜੀ।
ਤੇ ਬਾਈ ਪੰਜਾਬ ਨੰਬਰ ਹੈ, ਛਿਆਹਠ ਸੌ ਨੰਬਰ ਆ ਕਾਰ ਦਾ ਬਾਈ।
ਵੀ ਆਈ
ਓਰੀਜਨਲ ਹੈ ਮਾੜੀ ਮੋਟੀ ਕਿ ਸਾਰੀ ਓਰੀਜਨਲ?
ਹਾਂ, ਸਾਰੀ ਓਰੀਜਨਲ ਆ ਬਾਈ। ਬਾਈ ਜਿਹੜੀ ਕਨਵਰਟ ਕਰਕੇ ਤਾਂ ਤੁਹਾਨੂੰ ਪਤਾ ਥੋੜਾ ਮਾੜਾ ਮੋਟਾ ਹੈਗਾ।
ਠੀਕ ਹੈ, ਉਹ ਥੋੜਾ ਮੋਟਾ ਪੇਂਟ ਕਰਾਉਣਾ ਪੈਂਦਾ ਬਾਈ ਹਨਾ।
ਹਾਂ ਹਾਂਜੀ ਹਾਂ
ਤੇ ਪਰ ਬਈ ਹਨਾ ਜ਼ਰੂਰੀ ਹੈ ਬਈ ਹਨਾ, ਜਿਵੇਂ ਸ਼ੇਪ ਚੇਂਜ ਹੋ ਗਈ ਆ ਜਿਹੜੀ ਮਤਲਬ ਪਸੰਦ ਹੈ ਲੋਕਾਂ ਨੂੰ ਇਹ ਸ਼ੇਪ।
ਹਾਂਜੀ ਹਾਂ, ਅੱਜ ਦੇ ਟਾਈਮ 'ਚ ਲੋਕ ਭਾਲਦੇ ਇਹ ਚੀਜ਼ ਆ।
ਤੇ ਹੂੰ ਪੁਰਾਣੀ ਕਰਕੇ ਵੀ ਥੋੜਾ ਜਿਹਾ ਅਗਲਾ ਕਹਿੰਦਾ ਯਾਰ ਵੀ ਯਾਰ ਨਵੀਂ ਮਿਲ ਜਾਂਦੀ ਤਾਂ ਤੁਹਾਨੂੰ ਨਵੀਂ ਕਰਾ ਕੇ ਵੀ ਦੇ ਦੇ।
ਰੇਟ ਵੀ ਇਹਦਾ ਪੰਜਾਬ ਨੰਬਰ ਦਾ ਬਾਈ ਇੰਨਾ ਸਸਤਾ ਦੇ ਦਾਂਗੇ, FORTUNER ਇੰਨੀ ਸਸਤੀ ਪੰਜਾਬ ਨੰਬਰ ਮਿਲਣੀ ਨਹੀਂ ਕਿਤੋਂ।
ਠੀਕ ਹੈ ਵੀਰੇ, ਕਿੰਨਾ ਰੇਟ ਹੈ?
ਹਾਂਜੀ, ਸਾਢੇ ਸੱਤ ਲੱਖ ਦੀ ਦੇ ਦਾਂਗੇ, ਬਹੁਤ ਛੋਟੇ ਪੈਸੇ ਦੀ ਹੈ।
ਸਾਢੇ ਸੱਤ ਲੱਖ। ਪੰਜਾਬ ਨੰਬਰ ਦੀ FORTUNER ਆ ਬਾਈ ਮਿੱਤਰੋ ਤੁਹਾਡੇ ਵਾਸਤੇ ਸਿਰਫ ਸਾਢੇ ਸੱਤ ਲੱਖ ਰੁਪਏ ਦੀ ਕਾਰ ਹੈ। ਤੇ ਲੈ ਜਾਓ ਜੇ ਕਿਸੇ ਨੇ ਕਾਰ ਲੈਣੀ ਹੈ, ਇਹ ਰੇਟ 'ਚ ਕਾਰ ਨਹੀਂ ਮਿਲਣੀ ਹੈਗੀ। ਆਪਦਾ ਸ਼ੌਂਕ ਪੂਰਾ ਕਰੋ ਤੇ ਕਾਰ ਫੇਰ ਚਾਹੇ ਦੁਬਾਰਾ ਸੇਲ ਕਰ ਦਿਓ ਬਈ ਹਨਾ।
ਡੀਜ਼ਲ ਦਾ ਟੈਂਕ ਬਾਈ ਇਹਦਾ ਵੀ ਫੁੱਲ ਦੇਵਾਂਗੇ।
ਡੀਜ਼ਲ ਟੈਂਕ ਫੁੱਲ ਤੁਹਾਨੂੰ ਮਿਲ ਜਾਣਾ, ਸਰਵਿਸ ਇਹਦੀ ਹੋਈ ਹੋਈ ਹੈ।
ਹਾਂਜੀ ਵੀਰੇ, ਸਰਵਿਸ ਡਨ ਆ।
ਕੋਈ ਘੱਟ ਵੱਧ ਨਹੀਂ।
ਨਹੀਂ ਵੀਰੇ, ਇੱਕ ਪਰਸੈਂਟ ਵੀ ਨਹੀਂ।
ਠੀਕ ਹੈ ਬਾਈ। ਤੇ ਅਗਲੀ ਆ ਗਈ ਆਪਣੇ ਲਵੇ ਹਰਮਨ ਪਿਆਰੀ ਕਾਰ ਆ ਹਰੇਕ ਬੰਦੇ ਦੀ ਬਈ ਹਨਾ, ਜਿਹੜੀ ਘਰ ਘਰ ਹੋ ਗਈ, ਜਿਵੇਂ ਪਹਿਲਾਂ ਅਲਟੋ ਹੁੰਦੀ ਸੀ, ਅਲਟੋ ਤੋਂ ਹੁਣ ਆ ਗਈ ਸਵਿਫਟ।
ਹਾਂਜੀ ਹਾਂ, ਸਵਿਫਟ। ਹਾਂਜੀ, ਇਹ ਬਾਈ ਚੌਦਾਂ ਬਟਾ ਪੰਦਰਾਂ।
ਇਹ ਕਿੰਨਾ ਮਾਡਲ ਆ ਬਾਈ? ਚੌਦਾਂ ਬਟੇ ਪੰਦਰਾਂ ਕਾਰ ਹੈ।
ਹਾਂਜੀ,
ਦੇਖੋ ਬਈ ਕਾਰ, ਤੇ ਕਾਰ ਹੈਗੀ ਸੋਹਣੀ, ਅਲਾਏ ਟਾਇਰ ਇਹਦੇ ਵਿੱਚ ਵੀ ਪਾਏ ਹੋਏ ਨੇ, ਇਹਦੀ ਵੀ ਡਨ ਹੈ ਬਾਈ ਸਰਵਿਸ ਹੈ।
ਸਰਵਿਸ ਇਹਦੀ ਵੀ ਨਵੀਂ ਡਨ ਆ। ਹਾਂਜੀ,
ਇਹ ਓਨਰ ਫਸਟ ਸੈਕਿੰਡ ਬਾਈ?
ਸੈਕਿੰਡ ਵੀਰੇ।
ਸੈਕਿੰਡ ਓਨਰ, ਓਕੇ।
ਹਾਂਜੀ, ਐਨ ਓ ਸੀ ਇਹਦੀ ਵੀ ਕਟਵਾ ਕੇ ਦੇਵਾਂਗੇ, ਬੀਮਾ ਕਟਵਾ ਕੇ ਦੇਵਾਂਗੇ ਅਗਲੇ ਨਵਾਂ।
ਹੂੰ ਠੀਕ ਹੈ ਵੀਰੇ।
ਹਾਂਜੀ,
ਤੇ ਰੇਟ ਕਿੰਨਾ ਦਾ?
ਇਹਦਾ ਵੀ ਥੋੜਾ ਹੀ ਆ ਬਾਈ, ਤਿੰਨ ਅੱਸੀ ਦੀ ਦੇ ਦਾਂਗੇ।
ਤਿੰਨ ਲੱਖ ਅੱਸੀ, ਚੌਦਾਂ ਚੌਦਾਂ ਮਾਡਲ, ਚੌਦਾਂ ਬਟੇ ਪੰਦਰਾਂ ਬਾਈ, ਤਿੰਨ ਲੱਖ ਅੱਸੀ ਹਜ਼ਾਰ ਰੁਪਏ ਰੇਟ ਆ ਬਾਈ।
ਚੌਦਾਂ ਬਟਾ ਪੰਦਰਾਂ। ਹਾਂਜੀ ਹਾਂਜੀ
ਆਜੋ ਜੇ ਕਿਸੇ ਨੇ ਕਾਰ ਲੈਣੀ ਹੈ, ਠੀਕ ਹੈ ਬਾਈ। ਤੇ ਇਹ ਸੀਗਾ ਆਪਣੇ ਲਈ ਅੱਜ ਤਿੰਨ ਲੱਖ ਅੱਸੀ ਹਜ਼ਾਰ ਰੁਪਈਆ ਦੀ।
ਹਾਂਜੀ
ਇਹ ਆ ਗਈ ਆਪਣੇ ਲਵੇ ਸਾਢੇ ਸੱਤ ਲੱਖ ਰੁਪਈਆ ਦੀ।
ਹਾਂਜੀ।
ਉਹ ਆ ਗਈ ਤਿੰਨ ਲੱਖ ਪੈਂਹਠ ਹਜ਼ਾਰ ਰੁਪਈਆ ਦੀ।
ਪੈਂਹਠ ਹਜ਼ਾਰ ਦੀ।
ਉਹ ਆ ਗਈ ਆਪਣੇ ਲਵੇ ਸਾਢੇ ਚਾਰ ਲੱਖ ਰੁਪਈਆ ਦੀ ਨਾ।
ਹਾਂਜੀ,
ਤੇ ਉਹ ਆ ਗਈ ਆਪਣੇ ਲਵੇ ਪੰਜ ਲੱਖ ਪੰਦਰਾਂ ਦੀ।
ਪੰਜ ਲੱਖ ਪੰਦਰਾਂ ਦੀ। ਹਾਂਜੀ
ਉਧਰ ਆ ਗਈ ਆਪਣੇ ਲਈ ਇੱਕ ਲੱਖ ਪਝੱਤਰ ਹਜ਼ਾਰ ਦੀ ਹਨਾ।
ਹਾਂਜੀ, ਕੋਈ ਗੱਲ ਨਹੀਂ, ਪਚੱਤਰ ਦੀ ਦੇ।
ਤੇ ਬਾਈ ਆ ਜਾਓ ਜੇ ਕਿਸੇ ਨੇ ਕਾਰ ਲੈਣੀ ਹੈ ਬਾਈ ਹਨਾ, ਨੰਬਰ ਸਕਰੀਨ ਤੇ ਪਾ ਤੇ, ਨਿਰਮਾਣ ਕਾਰ ਬਾਜ਼ਾਰ, ਜ਼ਿਲ੍ਹਾ ਸੰਗਰੂਰ, ਪਿੰਡ ਪਟਾਲ ਖੁਰਦ ਹਨਾ ਬਾਈ।
ਹਾਂਜੀ ਹਾਂਜੀ ਬਾਈ, ਹਾਂਜੀ।
ਤੇ ਹੋਰ ਕੋਈ ਗੱਲਬਾਤ ਕਰਨੀ ਹੈ ਬਾਈ?
ਬਾ ਇਹੀ ਆ ਬਾਈ, ਸਪੋਰਟ ਕਰੋ ਸਾਰੇ ਭਾਈ, ਸਹਿਯੋਗ ਦੇਵੋ ਹਨਾ, ਬੜੇ ਸਸਤੇ ਰੇਟ ਦੀਆਂ ਗੱਡੀਆਂ ਦੇਵਾਂਗੇ ਬਾਈ ਆਪ ਆਪਣੇ ਰੇਟ ਦੀ ਕਿਤੇ ਕਾਰ ਨਹੀਂ ਮਿਲਣੀ।
ਹਾਂਜੀ ਬਾਈ। ਹੂੰ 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 ਠੀਕ ਆ ਬਾਈ।
ਹਾਂਜੀ ਬਾਈ।
ਤੇ ਬਸ ਬਾਈ ਆ ਜਾਓ ਬਾਈ ਹਨਾ, ਤੇ ਚੰਗੀਆਂ ਕਾਰਾਂ ਹੋਣਗੀਆਂ ਬਾਈ, ਬਾਈ ਹੋਰਾਂ ਲਵੇ ਟਰਾਈ ਲਓ ਕਾਰ ਤੁਸੀਂ ਬਾਏ ਕਰੋਗੇ।
ਤੇ ਬਾਕੀ ਬਈ ਹਨਾ, ਮੇਨ ਗੱਲ ਹੁੰਦੀ ਹੈ ਵੀ ਕਾਰ ਦੀ ਖੜਤ ਤੋਂ ਪਤਾ ਲੱਗ ਜਾਂਦਾ ਵੀ ਕਾਰ ਦੀ ਕੰਡੀਸ਼ਨ ਕਿੱਦਾਂ ਦੀ ਪਈ ਆ। ਤੁਸੀਂ ਆਹ ਚੈੱਕ ਕਰ ਲਓ, ਇਹੋ ਜਿਹੀ ਕੰਡੀਸ਼ਨ ਦੀ ਕਾਰ ਮੇ ਵੀ ਸ਼ਾਇਦ ਹਨਾ ਵੀ ਕਿਤੇ ਮਿਲੇ, ਬਹੁਤ ਘੱਟ ਮਿਲਦੀ ਹੈਗੀ। ਆਜੋ ਜੇ ਕਿਸੇ ਨੇ ਕਾਰ ਲੈਣੀ ਹੈ, ਮਿਲਾਂਗੇ ਬਹੁਤ ਛੇਤੀ ਨਵੀਆਂ ਕਾਰਾਂ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ।